ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ ਕਿ ਅਸੀਂ ਐਮ ਸੀ ਕਿਊਜ਼ ਦੀ ਇੱਕ ਬੁੱਕ ਲੈ ਕੇ ਆਵਾਂਗੇ, ਜੋ ਕਿ ਮੇਨ ਫੋਕਸ ਹੋਊਗਾ ਜਿਹਦਾ ਕਿ ਪੰਜਾਬੀ ਮਾਸਟਰ ਕੈਡਰ ਦੇ ਪ੍ਰੀਵੀਅਸ ਈਅਰ ਦੇ ਜਿਹੜੇ ਕੁਐਸਚਨ ਪੇਪਰਸ ਨੇ ਉਹਦੇ ਵਿੱਚ ਹੋਣਗੇ। ਇਹ ਬੁੱਕ ਜਿਹੜੀ ਆ ਹੁਣ ਤਿਆਰ ਹੈ, ਮਾਰਕੀਟ ਵਿੱਚ ਆ ਗਈ ਹੈ, ਤੁਸੀਂ ਇਹਨੂੰ ਬਾਏ ਕਰ ਸਕਦੇ ਹੋ। ਇਸ ਬੁੱਕ ਦੇ ਵਿੱਚ ਜਿਹੜਾ ਵਾ master cadre Punjabi, lecturer Punjabi, D T plus B, Chandigarh T G T, Haryana T G T ਆਦਿ ਇਹ ਜਿਹੜੇ ਸਾਰੇ ਪੇਪਰ ਆ ਸ਼ਾਮਿਲ ਕੀਤੇ ਗਏ ਆ। ਜੇ ਅਸੀਂ ਤੁਸੀਂ ਦੇਖੋ ਬੁੱਕ ਦਾ ਕਵਰ ਪੇਜ ਆ, ਦੇਖੋ, ਠੀਕ ਹੈ। ਇਹਦੇ ਵਿੱਚ ਤਤਕਰਾ ਜਿਹੜਾ ਬੁੱਕ ਦਾ ਵਾ ਉਹਦੇ ਵਿੱਚ ਜਿਹੜਾ ਦਿੱਤਾ ਗਿਆ ਵਾ, ਉਹਦੇ ਵਿੱਚ ਸਾਡੇ ਕੋਲ ਹੈਗੇ ਆ ਮਾਸਟਰ ਕੈਡਰ ਪੰਜਾਬ ਦੋ ਹਜ਼ਾਰ ਸੋਲਾਂ ਦੇ, ਸਤਾਰਾਂ ਦੇ, ਦੋ ਹਜ਼ਾਰ ਵੀਹ ਦੇ, ਦੋ ਹਜ਼ਾਰ ਬਾਈ ਦੇ। ਉਸ ਤੋਂ ਇਲਾਵਾ D T plus B T G T ਦੇ ਪੇਪਰ ਸ਼ਾਮਿਲ ਕੀਤੇ ਗਏ ਆ, ਚੰਡੀਗੜ੍ਹ ਟੀ ਜੀ ਟੀ ਦੇ ਪੇਪਰ ਵੀ ਇਹਦੇ ਵਿੱਚ ਐਡ ਨੇ। ਇਸ ਤੋਂ ਇਲਾਵਾ ਜਿਹੜਾ ਅਗਲਾ ਲੈਵਲ ਹੈਗਾ ਉਹਦੇ ਵਿੱਚ ਇਹ ਲੈਕਚਰਾਰ ਦਾ, ਇਹਦੇ ਵਿੱਚ ਲੈਕਚਰਾਰ ਦੇ ਪੇਪਰ ਵੀ ਜਿਹੜੇ ਆ ਉਹ ਐਡ ਕੀਤੇ ਗਏ ਆ। ਮੈਰੀਟੋਰੀਅਸ ਸਕੂਲ ਲੈਕਚਰਾਰ ਦੇ ਵੀ ਆ, ਇੱਥੋਂ ਤੱਕ ਕਿ ਡੀ ਟ੍ਰਿਪਲ ਐਸ ਬੀ ਦੇ ਜਿਹੜੇ ਪੀ ਜੀ ਟੀ ਦੇ ਆ, ਜਿਹੜੇ ਲਾਸਟ ਫਾਈਵ ਇਅਰਸ ਦੇ ਜਿਹੜੇ ਪੇਪਰਸ ਹੋਏ ਨੇ ਉਹ ਵੀ ਇਹਦੇ ਵਿੱਚ ਐਡ ਨੇ। ਇਸ ਤੋਂ ਇਲਾਵਾ ਜਿਹੜੇ ਰੀਸੈਂਟ ਹੋਏ ਨੇ ਚੰਡੀਗੜ੍ਹ ਪੀ ਜੀ ਟੀ ਦੇ ਦੋ ਹਜ਼ਾਰ ਚੌਵੀ ਦੇ, ਹਰਿਆਣਾ ਪੀ ਜੀ ਟੀ ਜਿਹੜਾ ਲਾਸਟ ਈਅਰ ਹੋਇਆ ਦੋ ਹਜ਼ਾਰ ਤੇਈ ਦਾ, ਉਹ ਵੀ ਇਹਦੇ ਵਿੱਚ ਐਡ ਕੀਤਾ ਗਿਆ ਹੈ। ਇਹ ਇਹਦੇ ਵਿੱਚ ਬਹੁਤ ਵਧੀਆ ਇਹ ਗੱਲ ਆ ਕਿ ਇਹਦੇ ਵਿੱਚ U G C NET ਦੇ ਪੇਪਰ ਵੀ ਐਡ ਕੀਤੇ ਗਏ, ਪਿਛਲੇ ਦਸ ਸਾਲਾਂ ਦੇ ਐਡ ਕੀਤੇ ਗਏ ਆ। ਤਿੰਨ ਸੌ ਉਣਾਸੀ ਪੇਜ ਤੋਂ ਲੈ ਕੇ ਪੰਜ ਸੌ ਬਾਰਾਂ ਪੇਜ ਨੰਬਰ ਤੱਕ ਤੁਸੀਂ ਦੇਖੋ, ਇਹ ਸਾਰੇ ਜਿਹੜੇ ਆ ਕੋਈ ਹਜ਼ਾਰ ਤੋਂ ਬਾਰਾਂ ਸੌ ਕੁਐਸਚਨਸ ਨੇ ਜਿਹੜੇ ਕਿ ਇਹਦੇ ਵਿੱਚ ਐਡ ਕੀਤੇ ਗਏ ਆ, ਠੀਕ ਹੈ। ਹੁਣ ਤੁਸੀਂ ਦੇਖੋ ਇਹਦੇ ਵਿੱਚ ਜੇ ਆਪਾਂ ਦੇਖੀਏ, ਜੇ ਤੁਸੀਂ ਆਰਡਰ ਕਰਨੀ ਹੈ ਬੁੱਕ, ਆਰਡਰ ਕਰਨ ਲਈ ਤੁਹਾਨੂੰ ਜਿਹੜਾ ਵਾ contact ਨੰਬਰ ਆ Parmar Education ਦਾ, ਉਹਦੇ 'ਤੇ ਕਰਨਾ ਪਏਗਾ ਸੰਪਰਕ। ਸਤੱਤਰ ਇੱਕ ਸੌ ਪਝੱਤਰ ਤੇਰਾਂ ਨੌ ਸੌ ਨੱਬੇ 'ਤੇ ਤੁਸੀਂ ਇਹਦੇ 'ਤੇ ਸੰਪਰਕ ਕਰ ਸਕਦੇ ਹੋ। ਕੋਈ WhatsApp message ਕਰ ਸਕਦੇ ਜੇ, ਕਿਸ ਕੋਈ ਵੀ ਤੁਹਾਡੀ ਕਿਊਰੀ ਹੋਵੇ ਤੁਸੀਂ ਕਾਲ ਵੀ ਕਰ ਸਕਦੇ ਜੇ, WhatsApp ਕਾਲ ਵੀ, ਜਿਸ ਤਰ੍ਹਾਂ ਵੀ ਤੁਹਾਨੂੰ ਅਵੇਲੇਬਲ ਆ ਤੁਸੀਂ contact ਕਰਕੇ ਆਪਣੀ ਜਿਹੜੀ ਆ ਬੁੱਕ ਆਰਡਰ ਕਰ ਸਕਦੇ ਆ। ਇਸ ਤੋਂ ਇਲਾਵਾ ਜੇ ਅਸੀਂ ਦੇਖੀਏ ਕਿ ਇਹ ਦੇਖੋ ਬੁੱਕ ਦੇ ਜਿਹੜੇ ਲਾਸਟ ਕਵਰ ਪੇਜ 'ਤੇ ਦਿੱਤਾ ਹੋਇਆ ਵਾ ਕਿ ਉਪਲਬਧੀਆਂ ਵਾ Parmar Education ਦੀਆਂ, ਜਿਹੜੇ ਲਾਸਟ ਈਅਰ ਇਕਤਾਲੀ ਇਕਾਹਠ ਦੀ ਜਿਹੜੀ ਭਰਤੀ ਹੋਈ ਸੀ ਇਹਦੀ ਦੀ ਪੰਜਾਬੀ ਮਾਸਟਰ ਕੈਡਰ ਦੀ, ਇਹਦੇ ਵਿੱਚ ਟੋਪ ਰੈਂਕ 'ਤੇ ਜਿੱਦਾਂ ਸਾਡੇ ਸਟੂਡੈਂਟਸ ਆਏ ਸੀ। ਇਸ ਤੋਂ ਇਲਾਵਾ ਸਾਰਾ ਵੇਰਵਾ ਇਹਦੇ ਵਿੱਚ ਦਿੱਤਾ ਗਿਆ ਵਾ। ਅਸੀਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਇਹ ਇਨਫੋਰਮੇਸ਼ਨ, ਤੁਸੀਂ ਇਹਦੇ ਤੋਂ ਵੀ ਦੇਖ ਸਕਦੇ ਜੇ ਜਦੋਂ ਤੁਸੀਂ ਬੁੱਕ ਲਓਗੇ। ਇਸ ਤੋਂ ਇਲਾਵਾ ਜਿਹੜਾ ਰੀਸੈਂਟ ਹੁਣ ਜਿਹੜਾ ਪੇਪਰ ਹੋਇਆ ਵਾ ਟੀ ਜੀ ਟੀ ਦਾ ਚੰਡੀਗੜ੍ਹ ਦਾ, ਇਹਦੇ ਵਿੱਚ ਵੀ Parmar Education ਦੇ ਜਿਹੜੇ ਸਟੂਡੈਂਟ ਨੇ, ਦੋ ਸਟੂਡੈਂਟ ਸਿਲੈਕਟ ਹੋਏ ਨੇ। ਤੁਹਾਨੂੰ ਪਤਾ ਕਿ ਜਿਸ ਤਰ੍ਹਾਂ ਇਹਦੇ ਵਿੱਚ ਪੋਸਟਾਂ ਬਹੁਤ ਘੱਟ ਸੀ ਅਤੇ ਉਹਦੇ ਵਿੱਚੋਂ ਫਿਰ ਵੀ ਜਿਹੜੇ Parmar Education ਦੇ ਸਟੂਡੈਂਟਸ ਆ ਉਹ ਕੁਆਲੀਫਾਈ ਹੋਏ ਨੇ। ਜਿੱਦਾਂ ਦੇਖੋ ਰਮਨਦੀਪ ਸ਼ਰਮਾ ਨੇ ਸੈਕਿੰਡ ਰੈਂਕ 'ਤੇ, ਠੀਕ ਹੈ, ਪ੍ਰਭਜੋਤ ਕੌਰ ਨੇ ਤੀਸਰੇ ਨੰਬਰ 'ਤੇ ਆਏ ਨੇ। ਇਹ ਦੋਨੋਂ ਜਿਹੜੇ ਸਟੂਡੈਂਟਸ ਨੇ Parmar Education ਦੇ ਸਿਲੈਕਟ, ਇਹ ਵੀ ਬਹੁਤ ਵੱਡੀ ਉਪਲਬਧੀ ਹੈ Parmar Education ਦੀ ਕਿ ਜਿਹੜੇ ਇੰਨੇ ਹਾਰਡ ਕੰਪੀਟੀਸ਼ਨ ਦੇ ਵਿੱਚ ਵੀ ਜਿਹੜੇ ਬੱਚੇ ਸਿਲੈਕਟ ਹੋ ਰਹੇ ਨੇ। ਹੁਣ ਜਿਹੜਾ ਅਗਲਾ ਟਾਰਗੇਟ ਆ Parmar Education ਦਾ ਉਹ ਹੈਗਾ ਵਾ ਕਿ ਡੀ ਟ੍ਰਿਪਲ ਐਸ ਬੀ ਦਾ ਜਿਹੜਾ ਪੇਪਰ ਆ ਉਹ ਬੱਚਿਆਂ ਦਾ ਕਰੈਕ ਹੋਵੇ, ਠੀਕ ਹੈ। ਇਹਦੇ ਲਈ ਤੁਹਾਨੂੰ ਪਤਾ ਜਿਸ ਤਰ੍ਹਾਂ ਕਿ ਪੋਸਟਪੋਨ ਹੋ ਗਿਆ ਡੀ ਟ੍ਰਿਪਲ ਐਸ ਬੀ ਦਾ ਜਿਹੜਾ ਪੇਪਰ ਆ, ਠੀਕ ਹੈ।
ਇਹਦੇ ਪੋਸਟਪੋਨ ਹੋਣ ਕਰਕੇ ਕੀ ਹੈ, ਤਾਂ ਬੱਚਿਆਂ ਨੂੰ ਹੋਰ ਟਾਈਮ ਮਿਲ ਗਿਆ ਸਟੂਡੈਂਟਸ ਨੂੰ ਕਿ ਉਹ ਆਪਣੀ ਪ੍ਰੈਪਰੇਸ਼ਨ ਕਰ ਸਕਣ। ਇਹਦੇ ਲਈ ਸਾਡੇ ਕੋਲ ਹੈਗੇ ਆ ਰਿਵੀਜ਼ਨ ਟੈਸਟ ਬੈਚ ਚੱਲ ਰਿਹਾ, ਜੋ ਕਿ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਵਾ। ਜੇ ਕਿਸੇ ਨੇ ਸਿਲੇਬਸ ਦਾ ਕਰਨਾ ਵਾ, ਉਹਦਾ ਵੀ ਬੈਚ ਅਵੇਲੇਬਲ ਹੈ, ਰਿਕਾਰਡਡ ਬੈਚ, ਜਿਹੜਾ ਕਿ ਚਾਰ ਹਜ਼ਾਰ ਟੋਟਲ ਫੀਸ ਜਿਹੜੀ ਉਹਦੀ ਚਾਰ ਹਜ਼ਾਰ ਆ, ਵਨ ਟਾਈਮ ਹੀ ਪੇ ਕਰਨੀ ਤੁਸੀਂ। ਇਸ ਤੋਂ ਇਲਾਵਾ ਜਿਹੜੇ ਚੱਲ ਰਹੇ ਬੈਚ ਨੇ ਮਾਸਟਰ ਕੈਡਰ ਪੰਜਾਬੀ ਦਾ, ਸਕੂਲ ਲੈਕਚਰਰ ਪੰਜਾਬੀ ਦਾ, ਇਹ ਸਾਰੇ ਅਵੇਲੇਬਲ ਨੇ। ਜੇ ਤੁਸੀਂ contact ਕਰਨਾ ਵਾ ਇਹਦੇ ਰਿਗਾਰਡਿੰਗ, ਕੋਈ ਵੀ ਤੁਹਾਡੀ ਕਿਊਰੀ ਆ, ਤੁਸੀਂ ਕੁਝ ਪੁੱਛਣਾ ਵਾ, ਤੁਸੀਂ ਆ ਜਿਹੜੇ ਹੇਠਾਂ ਦਿੱਤੇ ਨੰਬਰ ਹੈ ਨਾ, ਇਹਨਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਜੀ। ਕਿਸੇ ਵੀ ਟਾਈਮ ਤੁਸੀਂ ਕਾਲ ਕਰ ਸਕਦੇ, WhatsApp message ਕਰ ਸਕਦੇ ਜੀ, ਕਾਲ WhatsApp ਵੀ ਕਰ ਸਕਦੇ ਜੀ। ਇੱਕ ਹੋਰ ਇਨਫੋਰਮੇਸ਼ਨ, ਇੰਪੋਰਟੈਂਟ ਇਨਫੋਰਮੇਸ਼ਨ, ਉਹ ਇਹ ਆ ਕਿ ਜਿਹੜਾ ਜੇ ਇਨ ਕੇਸ ਕੋਈ ਪੇਪਰ ਦਾ ਨੋਟੀਫਿਕੇਸ਼ਨ ਆ ਜਾਂਦਾ ਵਾ, ਨੋਟੀਫਿਕੇਸ਼ਨ ਆਉਣ ਤੋਂ ਬਾਅਦ ਜਿਹੜੀ ਫੀਸ ਆ ਉਹਦੇ ਵਿੱਚ ਕੋਈ ਡਿਸਕਾਊਂਟ ਨਹੀਂ ਹੈ। ਡਿਸਕਾਊਂਟ ਉਨੀ ਦੇਰ ਤੱਕ ਹੈ ਜਿੰਨੀ ਦੇਰ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਆਉਂਦਾ, ਠੀਕ ਹੈ। ਉਸ ਤੋਂ ਪਹਿਲਾਂ ਤੁਸੀਂ ਜੁਆਇਨ ਕਰ ਲੈਂਦੇ ਤੇ ਤੁਹਾਨੂੰ ਜਿਹੜੇ ਆ ਗਿਵਨ ਫੀਸਿਸ ਜਿਹੜੀਆਂ ਪੈਂਫਲੇਟਸ ਵਿੱਚ ਦਿੱਤੀਆਂ ਨੇ ਇਹੀ ਲੱਗਣਗੀਆਂ। ਬਟ ਜੇ ਨੋਟੀਫਿਕੇਸ਼ਨ ਤੋਂ ਬਾਅਦ ਤੁਸੀਂ ਜੁਆਇਨ ਕਰਦੇ ਹੋ ਤੇ ਜਿਹੜੀ ਫੁੱਲ ਫੀਸ ਹੈ ਉਹੀ ਤੁਹਾਡੀ ਲੱਗੇਗੀ, ਠੀਕ ਹੈ। ਇਸ ਕਰਕੇ ਜਿਹੜੀਆਂ ਵੀ ਜੇ ਤੁਸੀਂ ਕੋਈ ਸਰਵਿਸਿਜ਼ ਇਹਦੇ ਨਾਲ Parmar Education ਨਾਲ ਲੈਣੀਆਂ ਨੇ, ਤੁਸੀਂ ਜਿਹੜਾ ਵਾ ਆਹ ਵਾਲੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ: ਸਤੱਤਰ ਇੱਕ ਸੌ ਪਝੱਤਰ ਤੇਰਾਂ ਨੌ ਸੌ ਨੱਬੇ, ਬਿਆਸੀ ਅੱਠ ਸੌ ਨੱਬੇ, ਚੁਰਾਨਵੇਂ ਛੇ ਸੌ ਤੇਤੀ। Thank you ਜੀ। ਫੋਰ ਹੋਰ ਇਨਫੋਰਮੇਸ਼ਨ ਲਈ ਕਾਲ ਤੇ ਤੁਸੀਂ WhatsApp ਕਰ ਸਕਦੇ ਜੀ। Thank you.